ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਡਿਗਰਖਾਲ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਵਾ ਦਲ, ਪੰਜਵਾਂ ਨਿਸ਼ਾਨ, ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜੋ ਕਿ ਮਹਾਂਪੁਰਸ਼ਾਂ ਦੀ ਛਾਉਣੀ ਹੈ। ਗੁਰਦੁਆਰਾ ਸਿੰਘ ਸਭਾ ਡਿਗਰਖਾਲ, ਛਾਉਣੀ ਨਿਹੰਗ ਸਿੰਘ, ਜਿੱਥੇ ਕਿ ਆ ਸਾਹਮਣੇ ਤੁਸੀਂ ਦਰਸ਼ਨ ਕਰ ਲਓ ਛਾਉਣੀ ਦੇ ਉੱਤੇ, ਜੋ ਕਿ ਛਾਉਣੀ ਮਹਾਂਪੁਰਸ਼ਾਂ ਦੀ ਅਸਾਮ ਗੁਹਾਟੀ, ਜੋ ਕਿ ਹਾਈਵੇ ਰੋਡ, ਗੁਰਦੁਆਰਾ ਹਾਈਵੇ ਰੋਡ, ਜੋ ਕਿ ਗੁਹਾਟੀ ਤੋਂ ਆਉਂਦਾ ਹੋਇਆ ਸਿੱਧਾ ਅਗਰਤਲਾ ਨੂੰ ਜਾਂਦਾ ਹੋਇਆ ਰੋਡ ਹੈ, ਉਹ ਰੋਡ ਦੇ ਉੱਤੇ ਜੋ ਕਿ ਮਹਾਂਪੁਰਸ਼ਾਂ ਦੀ ਛਾਉਣੀ ਹੈ। ਇੱਥੇ ਮਹਾਂਪੁਰਸ਼ਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, 24 ਘੰਟੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ ਅਤੇ ਹੋਰ ਵੀ ਕੋਈ ਆਉਣ ਜਾਣ ਵਾਲੀਆਂ ਫੌਜਾਂ ਜੋ ਕਿ ਇੱਥੇ ਪੜਾਅ ਕਰਕੇ ਜਾਂਦੀਆਂ ਛਾਉਣੀ ਦੇ ਉੱਤੇ। ਜਿਵੇਂ ਕਿ ਆਪਣੇ ਤੋਂ ਇਹ ਸਿੰਘ ਸਾਹਿਬ ਆਏ ਸੀ, ਇਹ ਆਪਣੇ ਸਿੰਘ ਸਾਹਿਬ ਹੈਗੇ ਆ ਜੋ ਕਿ ਸਿਲੀਗੁੜੀ ਦੇ ਪਿੱਛੋਂ ਰਹਿਣ ਵਾਲੇ ਆ, ਸਿਲੀਗੁੜੀ ਤੋਂ ਰਹਿਣ ਵਾਲੇ ਪਿੱਛੋਂ ਹੈਗੇ ਆ ਇਹ ਫਤਿਹਗੜ੍ਹ ਸਾਹਿਬ ਦੇ। ਇਹ ਇੱਦਾਂ ਚੱਕਰਵਰਤੀ ਘੁੰਮਣ ਡੇ ਸੀ, ਸਾਰੇ ਆਲ ਇੰਡੀਆ ਘੁੰਮਣ ਡੇ, ਗੁਰਦੁਆਰੇ ਦਰਸ਼ਨ ਮੇਲੇ ਕਰਦੇ ਹੋਏ, ਜੋ ਕਿ ਸਾਡੇ ਤੋਂ 2 ਦਿਨ ਇਹਨਾਂ ਨੇ ਪੜਾਅ ਕੀਤਾ ਏ। ਹੁਣ ਅੱਜ ਇਹਨਾਂ ਦਾ ਜੋ ਕਿ ਚਾਲਾ ਏ, ਅੱਜ ਇਹ ਚਾਲਾ ਮਾਰ ਕੇ ਜਾਣਗੇ ਅੱਗੇ ਸ਼ਿਲੌਂਗ ਨੂੰ। ਇੱਥੇ ਸਾਰੀ ਆਪਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜੋ ਵੀ ਕੋਈ ਰਾਤ ਹਨੇਰੇ ਜੋ ਵੀ ਲੰਘੇ, ਆਪਣੇ ਪੜਾਅ ਦੇ ਉੱਤੇ ਰੁਕ ਕੇ ਜਾਇਆ ਕਰੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡੇ
ਵੱਡੇ ਮੁਨਿ ਦੇਵਤੇ, ਕਿਨੀ ਯੁਗ ਕਿਨੀ ਤਨ ਧਾਇਆ, ਕਿਨੀ ਤੇਰਾ ਅੰਤ ਨ ਪਾਇਆ।
ਸਾਨੂੰ ਚੱਕ।
ਸਾਧੂ ਸਤਜੁਗ ਬੀਤਿਆ, ਅਧ ਸੀਣੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ, ਕਰ ਨਾਰਦ ਡਮਰੂ ਵਾਇਆ। ਅਭਿਮਾਨ ਉਤਾਰਨ ਦੇਵ।